ਸਮਾਣਾ ਦੀ ਕੜਾਮਾ ਪੱਤੀ ਇਲਾਕੇ ਦੇ ਵਿੱਚ ਦੋ ਭਰਾਵਾਂ ਦੇ ਵਿੱਚ ਜਿਹੜਾ ਚਾਚੇ ਦਾ ਮੁੰਡਾ ਦੱਸਿਆ ਹੈ, ਲੜਾਈ ਹੋਈ ਹੈ ਇੱਕ, ਜਿਸ ਦੇ ਵਿੱਚ ਦੋਹਾਂ ਦੇ ਇੱਕ ਦੀ ਪਤਨੀ ਜ਼ਖਮੀ ਹੋਈ ਸੀ ਅਤੇ ਉਹਦਾ ਬੇਟਾ ਵੀ ਜ਼ਖ- ਸੱਟ ਲੱਗੀਆਂ ਸੀ। ਦੂਜਾ ਇੱਕ ਨੌਜਵਾਨ ਹੈ ਦੀਪਕ ਕੁਮਾਰ, ਦੂਜੇ ਪੱਖ ਦਾ ਜਿਹੜਾ ਚਾਚੇ ਦਾ ਮੁੰਡਾ ਹੈ, ਉਹ ਵੀ ਦਾਖਲ ਹੈ। ਲੜਾਈ ਦਾ ਕਾਰਨ ਇਹ ਦੱਸਿਆ ਗਿਆ ਕਿ ਮਨੋਜ ਕੁਮਾਰ ਕਹਿੰਦਾ ਕਿ ਮੇਰੇ ਨੂੰ ਫੋਨ ਆਇਆ ਮੇਰੇ ਚਾਚੇ ਦੇ ਮੁੰਡੇ ਦਾ ਵੀ ਤੈਨੂੰ ਅਸੀਂ ਜਾਨ ਤੋਂ ਮਾਰ ਦਾਂਗੇ, ਚੰਗੇ ਮਾੜੇ ਚੰਗੇ ਕੱਪੜੇ ਪਾਉਂਦੇ ਹੋ, ਇਹ ਹੈ ਉਹ ਹੈ, ਇਸ ਤਰ੍ਹਾਂ ਮਾਰ ਕੁਝ ਗੱਲਾਂ ਬੋਲੇ। ਉਸਕੇ ਬਾਅਦ ਉਸਨੇ ਆਪਣੀ ਪਤਨੀ ਨੂੰ ਫੋਨ ਕੀਤਾ ਕੁਲਦੀਪ ਕੌਰ ਨੂੰ। ਕੁਲਦੀਪ ਕੌਰ ਉਹਨਾਂ ਦੇ ਜਿਹੜੇ ਥਾ ਘਰ ਲਾਂਬਾ ਲੈ ਗਈ, ਉਸ ਦੀ ਸ਼ਿਕਾਇਤ ਕੀਤੀ ਵੀ ਇਸ ਤਰ੍ਹਾਂ ਹੁਣ ਫੋਨ ਕੀਤਾ ਗਿਆ ਹੈ। ਤੇ ਉਹਨਾਂ ਨੇ ਇਹ ਦੋਸ਼ ਲਾਇਆ ਕਿ ਇੱਕ ਇਕੱਲੀ ਨਹੀਂ ਆਈ, ਪੂਰਾ ਪਰਿਵਾਰ ਆ ਕੇ ਸਾਡੇ ਤੇ ਇਹਨਾਂ ਨੇ ਹਮਲਾ ਕੀਤਾ, ਜਿਸ ਦੇ ਵਿੱਚ ਸਾਡਾ ਦੀਪਕ ਕੁਮਾਰ ਨੂੰ ਸ- ਸੱਟਾਂ ਲੱਗੀਆਂ, ਉਹ ਵੀ ਹਸਪਤਾਲ 'ਚ ਜੇਰੇ ਇਲਾਜ ਹੈ। ਮਨੋਜ ਕੁਮਾਰ ਦੀ ਪਤਨੀ ਕੁਲਦੀਪ ਕੌਰ ਵੀ ਇਲਾਜ ਲਈ ਦਾਖਲ ਹੈ। ਸਵੇਰੇ ਕਰੀਬ ਦਸ ਔਰ ਗਿਆਰਾਂ ਵਜੇ ਕੇ ਦਰਮਿਆਨ ਸਵੇਰੇ ਅੱਜ ਦੋਹਾਂ ਦੇ ਵਿੱਚ ਫਿਰ ਹਸਪਤਾਲ ਦੇ ਜਿਹੜਾ ਜਨਾਨਾ ਵਾਰਡ ਹੈ ਉਸ ਦੇ ਬਾਹਰ ਫਿਰ ਲੜਾਈ ਝਗੜਾ ਹੋਇਆ, ਜੋ ਕਿ ਹਸਪਤਾਲ ਦੇ ਵਿੱਚ ਠੀਕ ਨਹੀਂ, ਜਿਸ ਦੇ ਵਿੱਚ ਮਨੋਜ ਕੁਮਾਰ ਕਹਿੰਦਾ ਕਿ ਮੇਰੀ ਮਾਰਪੀਟ ਕੀਤੀ ਗਈ ਹੈ, ਇਹਨਾਂ ਨੇ ਮੈਨੂੰ ਮੇਰੇ ਤੇ ਹਮਲਾ ਕੀਤਾ ਹਸਪਤਾਲ ਦੇ ਵਿੱਚ ਵੀ, ਮੇਰੀ ਜਾਨ ਨੂੰ ਖਤਰਾ ਹੈ ਤੇ ਕੱਲ੍ਹ ਨੂੰ ਮੇਰੀ ਜ਼ਿੰਦਗੀ ਨੂੰ ਕੁਛ ਹੁੰਦਾ ਤੇ ਕੌਣ ਜ਼ਿੰਮੇ ਇਹ ਜ਼ਿੰਮੇਦਾਰ ਹੋਣਗੇ, ਇਹ ਉਸਕਾ ਕਹਿਣਾ ਹੈ। ਲੇਕਿਨ ਦੀਪਕ ਕੁਮਾਰ ਕਹਿ ਰਿਹਾ ਹੈ, ਜਿਹੜਾ ਹਸਪਤਾਲ 'ਚ ਇਲਾਜ ਅਧੀਨ ਹੈ, ਉਹ ਕਹਿੰਦਾ ਵੀ ਇਹਨੇ ਕਹਿ ਦੇਖਿਆ ਤੇਰਾ ਸਿਰ ਪਾੜਤਾ, ਤੂੰ ਸਾਡਾ ਕੀ ਕਰ ਲਿਆ। ਇਸ ਨੂੰ ਲੈ ਕੇ ਦੋਹਾਂ ਝਗੜਾ ਹੈ। ਹੁਣ ਸਾਰਾ ਮਾਮਲੇ ਕੀ ਜਾਂਚ ਸਿਟੀ ਪੁਲਿਸ ਨੂੰ ਕਰਨੀ ਹੈ। ਸੀਨੀਅਰ ਮੈਡੀਕਲ ਅਧਿਕਾਰੀ ਸਮਾਣਾ ਡਾਕਟਰ ਜਤਿਨ ਡੈਰਾ ਨੇ ਦੱਸਿਆ ਕਿ ਅਸੀਂ ਜੋ ਹਸਪਤਾਲ ਵਿੱਚ ਹੰਗਾਮਾ ਕੀਤਾ ਹੈ, ਉਸਕੀ ਸ਼ਿਕਾਇਤ ਸਿਟੀ ਪੁਲਿਸ ਨੂੰ ਕਰਤੀ। ਪੁਲਿਸ ਜਾਂਚ ਕਰ ਰਹੀ। ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ ਲੋਕ ਆਉਂਦੇ, ਲੇਕਿਨ ਹੰਗਾਮਾ ਲੜਾਈ ਕਰਨਾ ਹਸਪਤਾਲ ਦੇ ਵਿੱਚ ਕਿੰਨਾ ਜਾਇਜ਼ ਹੈ, ਇਸ ਕੀ ਜਾਂਚ ਹੋਣੀ ਚਾਹੀਦੀ ਹੈ।
ਮਨੋਜ ਕੁਮਾਰ ਹੈ ਜੀ ਮੇਰਾ ਨਾਮ, ਕੜਾਮਾ ਪਤੀ ਜੀ, ਗੇਲ ਕਲੋਨੀ।
ਕੜਾਮਾ ਪੱਤੀ ਹੈ?
ਗੇਲ ਕਲੋਨੀ।
ਅੱਛਾ।
ਇਹ ਸਰ ਰਾਤ ਨੂੰ ਸਾਢੇ ਛੇ ਵਜੇ ਫੋਨ ਆਇਆ ਮੇਰੇ ਕੋਲ, ਮੇਰੇ ਸ਼ਰੀਕੇ ਚੋਂ ਹੈ, ਮੇਰੇ ਚਾਚੇ ਦਾ ਮੁੰਡਾ ਹੈ, ਮੇਰਾ ਭਰਾ ਲੱਗਦਾ ਛੋਟਾ।
ਕੀ ਫੋਨ ਕਿਹਾ ਕਰਿਆ ਇਹਨੇ ਤੁਹਾਨੂੰ?
ਉਸਨੇ ਫੋਨ ਕਰਿਆ ਕਿ ਭਾਈ ਤੈਨੂੰ ਵੱਢਣਾ ਹੈ, ਮਾਰਨਾ ਹੈ।
ਹੂੰ
ਮੈਂ ਕਿਹਾ ਭਾਈ ਕਿਹੜੀ ਗੱਲ ਹੋ ਗਈ, ਮੇਰੇ ਤੋਂ ਕੀ ਖਤਾ ਹੋ ਗਈ, ਤੂੰ ਮੈਨੂੰ ਮਾਰਨ ਵਾਸਤੇ ਫਿਰਦਾ ਹੈ?
ਹੂੰ
ਉਹ ਬੈਠ ਕੇ ਵੀ ਮਸਲਾ ਹੱਲ ਹੋ ਸਕਦਾ ਹੈ ਇਹੋ ਜਿਹੀ ਗੱਲਾਂ ਦਾ। ਜੇ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ, ਆਪਾਂ ਵਿੱਚ ਪੰਚਾਇਤ ਦੇ ਵਿੱਚ ਬੈਠ ਕੇ ਬੜੇ ਬੰਦੇ ਨੂੰ ਪਾ ਕੇ ਆਪਾਂ ਫੈਸਲਾ ਵੀ ਕਰ ਸਕਦੇ ਹਾਂ। ਇਹ ਥੋੜ੍ਹੀ ਹੈ ਵੀ ਤੂੰ ਮੈਨੂੰ ਮਾਰਨ ਆਏਗਾ। ਚਲੋ ਜੀ, ਉਸ ਤੋਂ ਬਾਅਦ ਮੇਰੀ ਵਾਈਫ ਘਰ ਵਾਲੀ ਉਹਨਾਂ ਦੇ ਘਰ ਉਹਦੀ ਵਾਈਫ ਨੂੰ ਸਮਝਾਉਣ ਗਈ ਵੀ ਭਾਈ ਤੇਰੇ ਘਰ ਵਾਲੇ ਦੀ ਦਾਰੂ ਵਗੈਰਾ ਪੀਤੀ ਹੋਈ ਹੈ, ਉਸ ਨੂੰ ਸਮਝਾ ਲੈ। ਉਹਨਾਂ ਨੇ ਸਮਝਾਉਣ ਦੀ ਬਜਾਏ ਉਸਦਾ ਛੋਟਾ ਬ੍ਰਦਰ ਆਇਆ, ਉਹ ਕਹਿੰਦੇ ਅਸੀਂ ਤਾਂ ਤੇਰੇ ਨਾਲ ਵਰਤਦੇ ਨਹੀਂ, ਸਾਡੇ ਘਰੇ ਕੀ ਲੈਣ ਆਈ ਹੈ? ਇਹ ਕਹਿੰਦੀ
ਹੂੰ ਬੋਲੇ।
ਹਾਂ, ਇਹ ਕਹਿੰਦੀ ਵੀ ਭਾਈ ਜੇ ਤੁਹਾਡੇ ਘਰ ਵਾਲਾ ਸਾਨੂੰ ਫੋਨ ਤੇ ਧਮਕੀਆਂ ਦੇਗਾ ਮਾਰਨ ਦੀ, ਫਿਰ ਲਾਂਭਾ ਤਾਂ ਦੇਣ ਆਵਾਂਗੇ ਹੀ।
ਹੂੰ
ਉਹਨਾਂ ਨੇ ਇਹਨੂੰ ਢਾਹ ਲਿਆ ਜੀ, ਕੁੱਟਿਆ ਮਾਰਿਆ, ਇਹ ਹੋ ਗਈ ਬੇਹੋਸ਼, ਇੰਨਾ ਕੁੱਟਿਆ।
ਤੁਸੀਂ ਹਸਪਤਾਲ ਗਏ?
ਉਸੇ ਟਾਈਮ ਜੀ ਮੈਂ ਇਹਨਾਂ ਨੂੰ ਉਠਾਇਆ, ਸਿਵਲ ਹੋਸਪਿਟਲ ਸਮਾਣਾ ਦੇ ਵਿੱਚ ਐਡਮਿਟ ਕਰਾਤਾ। ਐਡਮਿਟ ਹੋਣ ਤੋਂ ਬਾਅਦ ਜੀ ਪਿੱਛੋਂ ਮੈਂ ਆਪਣੇ ਮਕਾਨ ਨੂੰ ਲੋਕ ਲੁਕ ਲਾ ਕੇ ਆਇਆ ਸੀਗਾ। ਲੋਕ ਉਹਨਾਂ ਨੇ ਤੋੜਿਆ, ਮੇਨ ਗੇਟ ਤੋੜ ਕੇ ਮੇਰੀ ਐਲ ਸੀ ਡੀ, ਘਰ ਦੇ ਸ਼ੀਸ਼ੇ ਵਗੈਰਾ ਵਗੈਰਾ ਬਹੁਤ ਨੁਕਸਾਨ ਕਰ ਗਏ। ਇੱਕ ਮੇਰੇ ਚੈਨ ਪਾਈ ਸੀ ਸਵਾ ਤੋਲੇ ਦੀ, ਉਹ ਗੈਪ ਹੈ ਜੀ, ਉਹ ਨਹੀਂ ਲੱਭ ਰਹੀ। ਅਤੇ ਤੁਸੀਂ ਮੌਕੇ 'ਤੇ ਜਾ ਕੇ ਉੱਥੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਕੀ ਕੁਛ ਤੋੜਿਆ ਹੈ। ਪਤਾ ਤਾਂ ਉਦੋਂ ਹੀ ਲੱਗਦਾ ਜਦੋਂ ਮੌਕੇ 'ਤੇ ਜਾ ਕੇ ਦੇਖਿਆ ਜਾਵੇ ਵੀ ਕਿੰਨਾ ਕੁਛ ਤੋੜਿਆ ਪਿਆ।
ਠੀਕ।
ਹੁਣ ਮੈਂ ਤਾਂ ਇਹੀ ਮੰਗ ਕਰਦਾ ਵੀ ਉਹਨਾਂ ਨੂੰ ਨੱਥ ਪਾਈ ਜਾਵੇ। ਉਸ ਤੋਂ ਬਾਅਦ ਜਦੋਂ ਮੈਂ ਇੱਥੇ ਦਾਖਲ ਹੋ ਗਿਆ ਜੀ, ਉਹਨਾਂ ਦੇ ਫੇਰ ਵੀ ਨਹੀਂ ਟਿਕੀ ਗੁੰਡਾਗਰਦੀ। ਹੋਸਪਿਟਲ 'ਚ ਆ ਕੇ ਵੀ ਉਹਨਾਂ ਨੇ ਇੰਨੀ ਗੁੰਡਾਗਰਦੀ ਕੀਤੀ। ਆਹ ਦੇਖੋ, ਮੇਰੀ ਅੱਖ ਦੇ ਘਸੁੰਨ ਮਾਰੇ ਅਤੇ ਮੈਨੂੰ ਇੰਨਾ ਮਾਰਿਆ ਉਹਨਾਂ ਨੇ।
ਹਸਪਤਾਲ 'ਚ ਹੀ ਮਾਰ ਕੇ ਗਏ?
ਹਾਂ, ਹਸਪਤਾਲ 'ਚ ਵੀ ਮਾਰਿਆ ਜੀ, ਤਿੰਨ ਭਰਾਵਾਂ ਨੇ, ਤਿੰਨ ਜਣੇ ਜੀ।
ਕਿ ਕਿੰਨ- ਕਿੰਨੇ ਬੰਦੇ ਆਏ ਸੀ? ਠੀਕ।
ਉਹਨਾਂ ਦੇ ਨਾਮ ਬੋਲਾਂ ਜੀ?
ਪੁਲਿਸ ਨੂੰ ਸ਼ਿਕਾਇਤ ਕਰਤੀ?
ਪੁਲਿਸ ਜੀ ਬਿਆਨ ਲੈਣ ਆਊਗੀ ਜੀ ਮੁਲਾਜ਼ਮ ਹਲੇ।
ਠੀਕ ਹੈ। ਨਾਮ ਤੇਰਾ?
ਕੁਲਦੀਪ ਕੌਰ ਜੀ।
ਹਾਂ, ਤੁਸੀਂ ਕਿੱਥੇ ਰਹਿੰਦੇ ਹੋ?
ਖੜਾਮਾਵਤੀ।
ਰਾਤ ਮੰਨ ਲਓ ਜਦੋਂ ਤੁਹਾਡੇ ਘਰ ਵਾਲਿਆਂ ਨੂੰ ਫੋਨ ਕੀਤਾ ਵੀ ਮੈਨੂੰ ਫੋਨ ਆਇਆ, ਤੇ ਲਾਂਬਾ ਦੇਣ ਗਏ ਸੀ ਤੁਸੀਂ ਉਹਨਾਂ ਨੂੰ ਘਰ?
ਹਾਂਜੀ, ਵੈਸੇ ਇਹੀ ਗੱਲ ਕਰਨ ਗਈ ਸੀ ਵੀ ਤੇਰੇ ਘਰ ਵਾਲਾ ਸਾਨੂੰ ਫੋਨ ਕਰਦਾ ਵੀ ਅਸੀਂ ਕਿਹੜਾ ਕੁਛ ਕਿਹਾ ਤੁਹਾਨੂੰ, ਵੀ ਕੀ ਗੱਲ ਹੋਈ ਹੈ ਵੀ ਜਿਹੜੀ ਧਮਕੀਆਂ ਦੇ ਰਿਹਾ ਸਾਨੂੰ।
ਵੀ ਹਾਂ। ਹੂੰ ਫਿਰ ਤੁਹਾਡੇ ਨਾਲ ਕੀ ਕੀ ਕੀਤਾ ਉਹਨਾਂ ਨੇ?
ਵੈਸੇ ਜੀ ਮੇਰੇ ਇੰਨੀ ਗੱਲ ਕੀਤੀ, ਉਹਦੇ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਤੇਰੇ ਘਰ ਵਾਲੇ ਨੂੰ ਤਾਂ ਅਸੀਂ ਮਾਰਨਾ ਹੀ ਮਾਰਨਾ, ਜੇ ਮਰਜ਼ੀ ਹੋ ਜੇ। ਅਸੀਂ ਤਾਂ ਕਹਿੰਦਾ ਇਹ ਜਿਹੜੀ ਹੈਗੀ ਆ ਨਾ ਸਾਡਾ ਗੁੱਸਾ ਤਾਂ ਕੱਢਣਾ ਹੀ ਕੱਢਣਾ।
ਹੂੰ ਤੁਹਾਡੇ ਕੀ ਮਾਰਿਆ ਫਿਰ?
ਮੇਰੇ ਜੀ ਮੁੱਕੀਆਂ ਮਾਰੀਆਂ, ਲੱਤਾਂ ਲੁੱਤਾਂ ਮਾਰੀਆਂ ਜੀ, ਸਾਰੀਆਂ ਚੀਜ਼ਾਂ ਸਾਰੇ ਦੁੱਖ ਰਹੀਆਂ ਨੇ।
ਢਿੱਡ 'ਚ ਮਾਰੀ ਮਤਲਬ?
ਹਾਂਜੀ।
ਤਿੰਨੋਂ ਭਾਈਆਂ ਨੇ?
ਨਾ ਜੀ, ਉਹ ਇਕੱਲਾ ਛੋਟਾ ਸੀਗਾ।
ਅੱਛਾ, ਛੋਟੇ ਨੇ ਮਾਰੀ, ਜਿਨ੍ਹਾਂ ਨੇ ਫੋਨ ਕੀਤਾ ਇਸ ਨੂੰ।
ਹਾਂਜੀ। ਹਾਂਜੀ, ਜਦੋਂ ਮੈਨੂੰ
ਠੀਕ। ਇੱਥੇ ਆ ਕੇ ਕੀ ਹੋਇਆ ਫਿਰ ਹਸਪਤਾਲ 'ਚ ਹੁਣ?
ਹੋਸਪਿਟਲ 'ਚ ਆ ਗਏ, ਜਦੋਂ ਮੈਂ ਤਾਂ ਬੇਹੋਸ਼ ਸੀਗੀ, ਮੈਨੂੰ ਕੁਛ ਨਹੀਂ ਪਤਾ। ਥੋੜ੍ਹੀ ਹੋਸ਼ ਆਈ, ਚਲੋ ਬੇਟੇ ਨੂੰ ਬੋਲ ਰਹੇ ਸੀਗੇ, ਮੈਨੂੰ ਉੱਠ ਕੇ ਮੈਂ ਗਈ ਹਾਂ, ਮੈਂ ਫਿਰ ਮੈਨੂੰ ਚੱਕਰ ਆ ਗਿਆ ਅਤੇ ਇਹ ਮੁੰਡੇ ਨੂੰ ਧਮਕੀਆਂ ਦੇ ਰਹੇ ਸੀਗੇ ਮੇਰੇ ਨੂੰ। ਅਤੇ ਫਿਰ ਇਹ ਮੈਂ ਬੇਟੀ ਆਈ ਜਦੋਂ ਥੋੜ੍ਹੇ ਟਾਈਮ ਬਾਅਦ, ਉਹਨੇ ਦੱਸਿਆ ਕਿ ਕਹਿੰਦੀ ਮੈਂ ਘਰ ਸੀਗੀ ਮੰਮੀ, ਉਹਨਾਂ ਨੇ ਗੇਟ ਦਾ ਲੋਕ ਤੋੜਿਆ ਆਪਣਾ, ਸ਼ਰਾਬ ਪੀਤੀ ਹੋਈ ਸੀਗੀ ਅਤੇ ਆਪਣਾ ਸਾਰਾ ਸਮਾਨ ਤੋੜ ਚੁੱਕਿਆ।
ਇਹਨਾਂ ਦੇ ਘਰ ਦੇ ਨਾਲ ਹੀ ਘਰ ਹੈ?
ਹਾਂਜੀ, ਨਾਲ ਹੀ ਘਰ ਹੈ। ਮੈਂ ਇਹ ਮੇਰੇ ਤਾਏ ਦਾ ਲੜਕਾ ਜੀ।
ਇਹ ਕੀ ਲੱਗਦਾ ਤੇਰਾ? ਤਾਇਆ ਕਿ ਲੱਗਦਾ। ਰਾਤ ਕੀ ਗੱਲ ਹੋਈ ਫਿਰ?
ਇਹ ਜੀ ਮੇਰੀ ਘਰਦਿਆਂ ਕੋਲ ਗਲਤ ਝਾਕਦਾ ਜੀ, ਠੀਕ ਹੈ।
ਹੂੰ
ਵਿਹੜੇ 'ਚ ਬਾਥਰੂਮ ਕਰਦਾ ਨੰਗਾ ਹੋ ਕੇ ਜੀ ਸ਼ਰੇਆਮ। ਜੇ ਇਹਨੂੰ ਕਹਿੰਦੇ ਹਾਂ, ਮੈਨੂੰ ਕਹਿੰਦਾ ਤੂੰ ਕਰ ਲੈ ਜੋ ਕਰਨਾ ਮੇਰਾ, ਮੈਂ ਤਾਂ ਐਂ ਕਰੂੰਗਾ। ਠੀਕ ਹੈ ਜੀ। ਮੇਰੀ ਜਨਾਨੀ ਨੇ ਕਈ ਵਾਰੀ ਕਹਿ ਤਾ, ਮੈਂ ਇਹਨੂੰ ਕਿਹਾ ਮੈਂ ਵੱਡੇ ਵੀਰ, ਮੈਂ ਤੇਰਾ ਛੋਟਾ ਭਾਈ ਹਾਂ, ਤੂੰ ਮੇਰੇ ਵੱਲ ਵੀ ਦੇਖ, ਠੀਕ ਹੈ, ਵੀ ਤੂੰ ਸਮਝ ਜਾ। ਕਹਿੰਦਾ ਮੈਂ ਨਹੀਂ ਸਮਝਦਾ, ਤੂੰ ਕਰ ਲੈ ਜੋ ਕਰਦਾ। ਠੀਕ ਹੈ। ਰਾਤੀ ਸਾਰਾ ਟੱਬਰ ਆਏ ਨੇ ਜੀ ਇਹ ਕਲੇਸ਼ ਕਰਨ ਸਾਡੇ ਘਰ।
ਮੈਂ ਕਹਤਾ, ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਜੇ ਏਡੀ ਗੱਲ ਹੈ ਤੁਸੀਂ ਸਾਡੇ ਨਾਲ ਵਰਤਣੋਂ ਛੱਡ ਦਿਓ, ਅਸੀਂ ਤੁਹਾਡੇ ਨਾਲ ਛੱਡ ਦਿੰਦੇ ਹਾਂ।
ਉਹ ਬੇਟੇ, ਉਹ ਜਿਹੜਾ ਤੇਰਾ ਛੋਟਾ ਭਾਈ ਹੈ, ਛੋਟੇ ਭਾਈ ਨੇ ਇਹਨੂੰ ਕੋਈ ਫੋਨ ਕੀਤਾ ਸੀ ਕੱਲ?
ਗੱਲ ਨਹੀਂ ਬਣੀ।
ਇਹ ਜਿਹੜਾ ਉਹ ਕਹਿੰਦਾ ਹੀ ਮੈਨੂੰ ਫੋਨ ਕਰਿਆ।
ਨਹੀਂ, ਉਹ ਉਹਨੇ ਉਹਨੇ ਸਿਰਫ ਇਹੀ ਗੱਲ ਸਮਝਾਈ ਸੀ ਜੀ ਵੀ ਵੱਡੇ ਭਾਈ ਇਹ ਗੱਲਾਂ 'ਚ ਕੋਈ ਫਾਇਦਾ ਨਹੀਂ ਵੀ, ਹਾਂਜੀ ਹਾਂ, ਵੀ ਕੋਈ ਫਾਇਦਾ ਨਹੀਂ, ਆਪਾਂ ਆਪਸ 'ਚ ਭਾਈ ਹਾਂ, ਵੀ ਲੋਕ ਤਮਾਸ਼ਾ ਦੇਖਣਗੇ, ਤੂੰ ਸਮਝ ਜਾ।
ਫੋਨ ਤੇ ਫੋਨ ਤੇ ਇਹ ਗੱਲ ਕਹੀ। ਹੂੰ
ਇਹਨੇ ਇਹਨੂੰ ਉਹਨੂੰ ਵੀ ਇਹੀ ਗੱਲ ਤੋੜ ਕੇ ਕਹੀ ਹੈ, ਕਹਿੰਦਾ ਜੋ ਤੁਸੀਂ ਜੋ ਉਖਾੜਨਾ ਮੇਰਾ ਉਖਾੜ ਲਓ। ਮੇਰਾ ਮੇਰੇ ਹੀ ਬੈਸਬਾਲ ਮਾਰਿਆ ਲੱਕੜ ਦਾ ਜੀ।
ਕੀ ਮਾਰ ਕੀ ਮਾਰਿਆ ਤੇਰਾ? ਉਹਦੇ ਬਾਅਦ ਜਿਹੜੇ ਮੰਨ ਲਓ ਉਹ ਕਹਿੰਦੇ ਸਾਡੇ ਘਰ ਦਾ ਜਿੰਦਾ ਲਾ ਕੇ ਹਸਪਤਾਲ ਆ ਗਏ ਤੇ ਉਹਦੇ ਬਾਅਦ ਜਿੰਦਾ ਜੁੰਦਾ ਤੋੜੇ?
ਨਹੀਂ, ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਜੀ, ਇਹਨਾਂ ਨੇ ਆਪ ਕੀਤਾ ਕੁਛ ਕਿ ਕਿੰਨੇ ਕੀਤਾ, ਸਾਨੂੰ ਕੋਈ ਪਤਾ ਨਹੀਂ, ਅਸੀਂ ਹਸਪਤਾਲ 'ਚ ਸੀ ਸਾਰੇ ਹੀ।
ਠੀਕ।
ਠੀਕ ਹੈ ਜੀ।
ਇੱਥੇ ਵੀ ਲੜਾਈ ਹੋਈ ਹਸਪਤਾਲ 'ਚ ਫਿਰ?
ਨਹੀਂ, ਹਸਪਤਾਲ 'ਚ ਲੜਾਈ ਨਹੀਂ ਹੋਈ ਜੀ।
ਅੱਜ ਹੁਣ ਥੋੜ੍ਹੀ ਦੇਰ ਪਹਿਲਾਂ, ਘੰਟੇ ਕੁ ਪਹਿਲਾਂ।
ਹਾਂਜੀ ਹਾਂ, ਉਹ ਗਲਤ ਬੋਲਦੇ ਸੀ ਜੀ ਮੇਰੇ ਮੇਰੇ ਭਰਾ ਨੂੰ, ਤਾਂ ਕਰਕੇ ਮਾੜਾ ਬਹੁਤਾ ਹੋ ਗਿਆ ਸੀ ਵੀ ਉਂਝ ਲੜਾਈ ਵਾਲਾ ਕੋਈ ਮਸਲਾ ਨਹੀਂ ਸੀ।
ਸਮਾਣਾ ਤੋਂ ਹੀ ਸਾਡੇ ਕੋਲ ਨਾ ਦੋ ਮਰੀਜ਼ ਆਏ ਸੀ ਕੱਲ੍ਹ, ਜਿਨ੍ਹਾਂ ਦਾ ਰਾਤ ਨੂੰ ਪਰਚਾ ਕੱਟਿਆ ਗਿਆ ਸੀਗਾ ਤੇ ਅੱਜ ਗਿਆਰਾਂ ਬਾਰਾਂ ਵਜੇ ਆਪਸ 'ਚ ਨਾ ਦੋ ਪਾਰਟੀਆਂ ਦਾ ਆਪਸ ਲੜਾਈ ਹੋ ਗਈ ਸੀਗੀ, ਤਾਂ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਐਸ ਐਚ ਓ ਸਾਹਿਬ ਨੂੰ ਕਰਤੀ ਸੀਗੀ ਤੇ ਪੁਲਿਸ ਆਈ ਸੀਗੀ ਤੇ ਜਿਨ੍ਹਾਂ ਨੇ ਆਪਸ ਲੜਾਈ ਹੋਈ ਉਹਨਾਂ ਦੇ ਖਿਲਾਫ ਅਸੀਂ ਫਿਰ ਦੁਬਾਰਾ ਪਰਚਾ ਕੱਟ ਦਿੱਤਾ ਹੈ।
ਨਹੀਂ, ਹਸਪਤਾਲ ਕੇ ਕਿਸ ਤਰ੍ਹਾਂ ਲੋਕ ਹੰਗਾਮਾ ਕਰਦੇ ਹੈ, ਕਿਸ ਤਰ੍ਹਾਂ ਡਿਸਟਰਬੈਂਸ ਪੈਦਾ ਹੁੰਦੀ ਹੈ?
ਇਹ ਤਾਂ ਬਹੁਤ ਗਲਤ ਗੱਲ ਹੈ ਨਾ, ਜਿਹੜੀ ਸਰਕਾਰੀ ਪ੍ਰਾਪਰਟੀ ਤੇ ਨੁਕਸਾਨ ਬਹੁਤ ਹੁੰਦਾ ਹੈਗਾ। ਇਸ ਕਰਕੇ ਅਸੀਂ ਪੁਲਿਸ ਵਾਲਿਆਂ ਨੂੰ ਬੁਲਾਇਆ ਹੈ ਤਾਂ ਉਹਨਾਂ ਨੇ ਛੇਤੀ ਨਿਪਟਾਰਾ ਕਰ ਦਿੱਤਾ ਸੀਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.